ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਮੈਨੇਜਮੈਂਟ ਸਰਕਾਰ ਵੱਲੋਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਅਸੀਂ ਅੱਜ ਤਿੰਨ ਮਹੀਨੇ ਹੋ ਗਏ ਆ, ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਠੇਕੇਦਾਰ ਵਿਚੋਲਿਆਂ ਨੂੰ ਵਿਭਾਗਾਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਜਿਹੜਾ ਪੱਕਾ ਨਹੀਂ ਕੀਤਾ ਗਿਆ। ਔਰ ਕੱਲ੍ਹ ਤੋਂ ਮੁਕੰਮਲ ਜਿਹੜਾ ਕੋਈ ਵੀ ਬੱਸ ਰੂਟ ਤੇ ਨਹੀਂ ਜਾਣੀ ਔਰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹ ਧਰਨਾ ਦਿੱਤਾ।
ਪੂਰੇ ਪੰਜਾਬ ਭਰ ਦੇ ਵਿੱਚ ਪੀਆਰਟੀਸੀ ਅਤੇ ਅ, ਪਨਬੱਸ ਦੇ ਵੱਲੋਂ ਅ, ਹੜਤਾਲ ਕੀਤੀ ਗਈ ਹੈ। ਅ, ਤੁਹਾਨੂੰ ਦੱਸ ਦਈਏ ਕਿ ਅ, ਕਿਲੋਮੀਟਰ ਸਕੀਮ ਨੂੰ ਲੈ ਕੇ ਅ, ਅਤੇ ਕੱਚੇ ਅ, ਤੋਂ ਪੱਕੇ ਮੁਲਾਜ਼ਮ ਅ, ਪੱਕੇ ਨੂੰ ਲੈ ਕੇ ਇੱਥੇ ਇਹ ਜਿਹੜੀ ਆ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹੜਤਾਲ ਦਾ ਐਲਾਨ ਕੀਤਾ ਗਿਆ ਵਾ। ਬਾਰਾਂ ਵਜੇ ਤੋਂ ਬਾਅਦ ਇਹ ਹੜਤਾਲ ਸ਼ੁਰੂ ਹੋਈ ਹੈ ਤੇ ਇਹਨਾਂ ਦਾ ਇਹ ਕਹਿਣਾ ਵਾ ਕਿ ਜਦ ਤੱਕ ਕਿਲੋਮੀਟਰ ਸਕੀਮ ਦਾ ਕੈਂਸਲੇਸ਼ਨ ਨਹੀਂ ਆ ਜਾਂਦੀ, ਤਦ ਤੱਕ ਇਹ ਹੜਤਾਲ ਜਿਹੜੀ ਹੈ ਜਾਰੀ ਰਹੇਗੀ। ਤੁਹਾਨੂੰ ਮੈਂ ਲੁਧਿਆਣਾ ਤੋਂ ਇਹ ਤਸਵੀਰ ਦਿਖਾ ਰਿਹਾ, ਲੁਧਿਆਣਾ ਦੇ ਡੀਪੂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਪੀਆਰਟੀਸੀ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ। ਅ, ਬੱਸਾਂ ਜਿਹੜੀਆਂ ਬੰਦ ਕਰ ਦਿੱਤੀ ਗਈਆਂ ਨੇ ਅਣਮਿੱਥੇ ਸਮੇਂ ਦੇ ਲਈ, ਜਦ ਤੱਕ ਕਿਲੋਮੀਟਰ ਸਕੀਮ ਜਿਹੜੀ ਹੈ ਬੰਦ ਨਹੀਂ ਹੋ ਜਾਂਦੀ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਸਤਾਈ ਡਿਪੂ ਨੇ, ਸਤਾਈ ਸਤਾਈ ਡਿਪੂ ਦੇ ਵਿੱਚ ਜਿਹੜੇ ਕੀ ਹੈ ਹੜਤਾਲ ਜਾਰੀ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਸ਼ਮਸ਼ੇਰ ਸਿੰਘ ਨਾਲ।
ਇੱਕ ਵੀ ਮੰਗ ਜਿਹੜੀ ਉਹ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਅੱਜ ਤਿੰਨ ਮਹੀਨੇ ਹੋ ਗਏ ਆ, ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਕਰਕੇ ਸਾਡਾ ਸ਼ੋਸ਼ਣ ਹੋ ਰਿਹਾ, ਉਹ ਵਾਰ-ਵਾਰ ਸਰਕਾਰ ਵੀ ਮੰਨਦੀ ਆ, ਮੈਨੇਜਮੈਂਟ ਵੀ ਮ- ਮੰਨਦੀ ਆ, ਪਰ ਠੇਕੇਦਾਰ ਵਿਚੋਲਿਆਂ ਨੂੰ ਵਿਭਾਗਾਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਜਿਹੜਾ ਪੱਕਾ ਨਹੀਂ ਕੀਤਾ ਗਿਆ, ਜਿਹਦਾ ਸਾਡਾ ਵਾਰ-ਵਾਰ ਰੋਸ ਆ। ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਮੁਕੰਮਲ ਹੜਤਾਲ ਕੀਤੀ ਔਰ ਕੱਲ੍ਹ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਲਾਵਾਂਗੇ, ਜਿਹਦੇ 'ਚ ਸਾਡੀਆਂ ਮੰਗਾਂ ਹੋਣਗੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ, ਸਰਵਿਸ ਰੂਲ ਲਾਗੂ ਕਰਨੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨੀ ਔਰ ਵਿਭਾਗ 'ਚ ਮਾਲਕੀ ਬੱਸਾਂ ਪਾਉਣੀਆਂ, ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਨਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਾਂ ਜਿਹੜੀਆਂ ਹਰਿਆਣਾ, ਹਿਮਾਚਲ ਸੀਟੀਯੂ ਦੀਆਂ ਟਰਾਂਸਪੋਰਟ ਦੀਆਂ ਜਥੇਬੰਦੀਆਂ, ਉਹਨਾਂ ਦਾ ਸਾਨੂੰ ਪੂਰਾ ਸਮਰਥਨ ਹੈ, ਸਹਿਯੋਗ ਹੈ, ਉਹ ਸਾਡੇ ਸੰਘਰਸ਼ ਦਾ ਹਿੱਸਾ ਬਣ।
ਕਿਹੜੀਆਂ ਕਿਹੜੀਆਂ ਬੱਸਾਂ ਚੱਲਦੀਆਂ ਜੀ ਫਿਰ?
ਅੱਜ ਵੇਖੋ, ਬਾਰਾਂ ਵਜੇ ਤੱਕ ਸਾਡੀਆਂ ਸਾਰੀਆਂ ਹੀ ਬੱਸਾਂ ਚੱਲਦੀਆਂ। ਬਾਰਾਂ ਵਜੇ ਤੋਂ ਬਾਅਦ ਜਿਹੜੀ ਸਰਵਿਸ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਹੌਲੀ ਹੌਲੀ ਜਿਹੜੀਆਂ ਬੱਸਾਂ ਉਹ ਜਾਣੀਆਂ ਬੰਦ ਹੋ ਜਾਣਗੀਆਂ ਡਿਪੂਆਂ ਤੋਂ ਤੇ ਜਿਹੜੀਆਂ ਬੱਸਾਂ ਬਾਹਰ ਰੂਟ ਤੇ ਆ ਉਹ ਸ਼ਾਮ ਤੱਕ ਸਾਰੀਆਂ ਬੱਸਾਂ ਡਿਪੂਆਂ ਦੇ ਵਿੱਚ ਬੰਦ ਹੋ ਜਾਣਗੀਆਂ। ਔਰ ਕੱਲ੍ਹ ਤੋਂ ਮੁਕੰਮਲ ਜਿਹੜਾ ਕੋਈ ਵੀ ਬੱਸ ਰੂਟ ਤੇ ਨਹੀਂ ਜਾਣੀ ਔਰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹ ਧਰਨਾ ਪ੍ਰਦਰਸ਼ਨ।
ਜਿਹੜੇ ਪੱਕੇ ਮੁਲਾਜ਼ਮ ਆ, ਉਹਨਾਂ ਦਾ ਕੀ ਸਟੈਂਡ ਆ?
ਵੇਖੋ, ਪੱਕੇ ਮੁਲਾਜ਼ਮ ਬਹੁਤ ਘੱਟ ਗਿਣਤੀ ਦੇ ਵਿੱਚ ਨੇ, ਜਿਹੜੇ ਅਕਸਰ ਜਿਹੜੇ ਦਫ਼ਤਰਾਂ 'ਚ ਡਿਊਟੀਆਂ ਕਰ ਰਹੇ ਆ। ਜਿੰਨੇ ਕੁ ਮੁਲਾਜ਼ਮ ਹੈਗੇ ਆ ਉਹ ਕੋਈ ਇੱਕਾ ਦੁੱਕਾ ਜਾਂ ਪੰਜ ਸੱਤ ਪਰਸੈਂਟ ਬੱਸਾਂ ਚਲਾ ਵੀ ਸਕਦੇ ਆ ਔਰ ਉਹਨਾਂ ਦਾ ਸਾਨੂੰ ਫਿਰ ਵੀ ਸਮਰਥਨ ਆ ਕਿ ਉਹ ਸਾਡੇ ਜਿਹੜੇ ਸੰਘਰਸ਼ ਚੱਲ ਰਿਹਾ ਉਹਦਾ ਸੌ ਪਰਸੈਂਟ ਸਮਰਥਨ ਕਰਨਗੇ। ਜੇਕਰ ਸਰਕਾਰ ਕੋਈ ਵਧਵਾਂ ਐਕਸ਼ਨ ਲੈ ਕੇ ਆਊਗੀ ਤੇ ਅਸੀਂ ਉਹਨਾਂ ਨਾਲ ਵੀ ਸਾਡਾ ਰਾਬਤਾ ਵਾ ਔਰ ਹੋਰ ਵੀ ਸਾਰੀਆਂ ਭਰਾਤਰੀ ਜਥੇਬੰਦੀਆਂ ਨਾਲ ਰਾਬਤਾ ਵੀ ਤੁਰੰਤ ਜਿਹੜੇ ਵੱਡੇ ਐਕਸ਼ਨ ਲਿੱਤੇ ਜਾਣ।
ਠੀਕ ਹੈ, ਧੰਨਵਾਦ।
ਹਾਂਜੀ ਬਿਲਕੁਲ ਸ਼ਮਸ਼ੇਰ ਜੀ, ਅ, ਕਿਸ ਤਰ੍ਹਾਂ ਦੀ ਹੜਤਾਲ ਜਾਰੀ ਕੀਤੀ ਗਈ ਹੈ?
ਇਕੱਠੇ ਕਰ ਲਓ ਯਾਰ।
ਕਿਉਂਕਿ ਪਹਿਲੇ ਪਹਿਲੇ ਵੀ ਉਹ ਹੜਤਾਲ ਕੀਤੀ ਗਈ ਸੀਗੀ ਸ਼- ਅ, ਸ਼ੇ- ਉੱਥੇ।
ਵੇਖੋ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਮੈਨੇਜਮੈਂਟ ਸਰਕਾਰ ਵੱਲੋਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਵਿਭਾਗ 'ਚ ਨਵੀਆਂ ਬੱਸਾਂ ਪਾਉਣ ਨੂੰ ਲੈ ਕੇ ਜਿਹੜਾ ਸੰਘਰਸ਼ ਵਿਰੋਧ ਕਰਾਂਗੇ। ਸਰ,
ਪਹਿਲੇ ਵੀ ਮੀਟਿੰਗਾਂ ਜਾਰੀ ਕੀਤੀ ਗਈ ਸੀਗੀ, ਕੀ ਸਿੱਟਾ ਨਿਕਲਿਆ ਉਹਨਾਂ ਦਾ?
ਮੀਟਿੰਗਾਂ ਸਰਕਾਰ ਵਾਰ-ਵਾਰ ਕਰਦੀ ਆ, ਪਰ ਮੀਟਿੰਗਾਂ ਕਰਕੇ ਜਿਹੜੇ ਮਸਲਿਆਂ ਦਾ ਹੱਲ ਨਹੀਂ ਕਰਦੀ, ਸਮਾਂ ਦੇ ਦਿੰਦੀ ਆ, ਜਿਹਦੇ 'ਚ ਸਾਡਾ ਵਾਰ-ਵਾਰ ਰੋਸ ਸਾਹਮਣੇ ਆਉਂਦਾ ਵਾ, ਜਿਹਦੇ 'ਚ ਅਸੀਂ ਆਪਣੇ ਐਕਸ਼ਨਾਂ ਨੂੰ ਸਟੈਂਡ ਕਰਕੇ ਤੇ ਬਿਲਕੁਲ ਉਹਦੇ 'ਚ ਤੁਹਾਨੂੰ ਦੱਸਿਆ ਵੀ ਟੈਂਡਰ ਨੂੰ ਅੱਗੇ ਕਰ ਦਿੰਦੇ ਆ, ਸਮਾਂ ਅੱਗੇ ਪਾ ਦਿੰਦੇ ਆ, ਪਰ ਉਹਨੂੰ ਰੱਦ ਨਹੀਂ ਕਰ ਰਹੇ, ਜਿਹਦਾ ਸਾਡਾ ਰੋਸ ਹੈ ਕਿ ਟੈਂਡਰ ਨੂੰ ਰੱਦ ਕੀਤਾ ਜਾਵੇ ਤੇ ਨਵੀਆਂ ਵਿਭਾਗ ਦੀਆਂ ਬੱਸਾਂ
ਹੂੰ ਰੋਡ ਵੀ ਜਾਮ ਕੀਤਾ ਗਿਆ ਸੀਗਾ ਪਿੱਛੇ। ਟੈਂਡਰ ਪਾਸ ਕਿਉਂ ਕੀ- ਕੀਤਾ ਜਾ ਰਿਹਾ? ਕਿਉਂ ਕਿਉਂ ਅ,
ਪਾਸ ਨਹੀਂ ਕਰ ਰਹੇ। ਟੈਂਡਰ ਲੈ ਕੇ ਆਉਂਦੇ ਨੇ, ਤਰੀਕ ਰੱਖਦੇ ਆ, ਪਰ ਉਹਨੂੰ ਡਿਲੇ ਕਰ ਦਿੰਦੇ ਆ, ਉਹਨੂੰ ਰੱਦ ਨਹੀਂ ਕਰ ਰਹੇ। ਉਹ ਕਹਿੰਦੇ ਅਸੀਂ ਕਿਲੋਮੀਟਰ ਬੱਸਾਂ ਪਾਉਣੀਆਂ, ਅਸੀਂ ਵਿਰੋਧ ਕਰ ਰਹੇ ਹਾਂ।
ਕਾਰਨ ਕੀ ਹੈ ਕਿਉਂ ਪਾਉਣ ਦਾ?
ਕਾਰਨ ਉਹ ਕਹਿੰਦੇ ਕਿ ਪ੍ਰਾਈਵੇਟ ਕਿਲੋਮੀਟਰ ਬੱਸਾਂ ਪਾਉਣੀਆਂ, ਕਿ ਵਿਭਾਗਾਂ ਦੇ ਵਿੱਚ ਅਸੀਂ ਪ੍ਰਾਈਵੇਟ ਦੀ ਐਂਟਰੀ ਕਰਾਉਣੀ ਆ।
ਹੂੰ
ਉਹ ਸਾਡਾ ਵਿਰੋਧ ਹੈ ਕਿ ਅਸੀਂ ਪ੍ਰਾਈਵੇਟ ਦੀ ਐਂਟਰੀ ਨਹੀਂ ਹੋਣ ਦੇਣੀ, ਸਾਡੇ ਵਿਭਾਗ 'ਚ ਬੱਸਾਂ ਪਾਈਆਂ ਜਾਣ।
ਕਿੰਨਾ ਨੁਕਸ ਕਿੰਨਾ ਕੁ ਨੁਕਸਾਨ ਹੈ ਪ੍ਰਾਈਵੇਟ ਦੇ ਵਿੱਚ ਆਉਣ ਦਾ?
ਵਿਭਾਗ ਕਰੋੜਾਂ ਰੁਪਈਏ ਨੁਕਸਾਨ ਹੋਊਗਾ ਉਹਦੇ ਨਾਲ ਵੱਖ ਵੱਖ। ਜੇਕਰ ਵਿਭਾਗ ਦੀ ਬੱਸ ਪਊਗੀ ਤੇ ਉਹ ਵਿਭਾਗ ਨੂੰ ਮੁਨਾਫਾ ਵੀ ਦਊਗੀ ਤੇ ਮੁਲਾਜ਼ਮਾਂ ਨੂੰ ਰੁਜ਼ਗਾਰ ਦਊਗੀ।
ਅੱਛਾ, ਹੋਰ ਵੀ ਜਿਹੜੀਆਂ ਉਹਦੇ ਵਿੱਚ ਬੱਸਾਂ ਆ ਸਕਦੀਆਂ?
ਹਾਂ ਹਾਂ ਬਿਲਕੁਲ ਬਿਲਕੁਲ, ਉਹਦੇ ਨਾਲ ਵਿਭਾਗ ਦੀਆਂ ਮਾਲਕੀ ਬੱਸਾਂ ਖਰੀਦੀਆਂ ਜਾ ਸਕਦੀਆਂ, ਜੋ ਕਿ ਪੰਦਰਾਂ ਸਾਲ ਦੀ ਸਰਵਿਸ।
ਹੁਣ ਦੋ ਵਜੇ ਤੱਕ ਰਹੇਗਾ ਤਾਂ ਨਹੀਂ ਆਉਣ ਵਿੱਚ?
ਨਹੀਂ, ਅੱਜ ਧਰਨਾ ਸ਼ੁਰੂ ਆ ਸਾਡਾ, ਇਹ ਹੜਤਾਲ ਆ ਅੱਜ ਤੋਂ, ਤੇ ਕੱਲ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ, ਉਹ ਹੜਤਾਲ ਕਰਕੇ ਜਾਂ ਮੁਕੰਮਲ ਹੜਤਾਲ ਆ।
ਕਿਤੇ ਬਾਹਰ ਸੜਕ ਤੇ ਵੀ ਜਾਮ ਕੀਤਾ ਜਾ ਰਿਹਾ ਚੰਡੀਗੜ੍ਹ ਦੇ ਵਿੱਚ?
ਨਹੀਂ, ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ।
ਠੀਕ ਹੈ। ਚਲੋ, ਜਿਵੇਂ ਕਿ ਤੁਸੀਂ ਗੱਲਬਾਤ ਸੁਣੀ ਸ਼ਮਸ਼ੇਰ ਸਿੰਘ ਜੀ ਦੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੱਲ ਮੁੱਖ ਮੰਤਰੀ ਦਾ ਘਰ ਦਾ ਘਿਰਾਓ ਕਰਾਂਗੇ ਤੇ ਉਸ ਤੋਂ ਬਾਅਦ ਹੀ ਅਹ, ਜਿਹੜੀ ਕਿਲੋਮੀਟਰ ਟੈਂਡਰ ਹੈ ਉਹ ਰੱਦ ਕਰਨ ਨੂੰ ਕਿਹਾ ਗਿਆ। ਆਪ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਨੂੰ ਕਿੰਨਾ ਕੁ ਖੱਜਲ ਖੁਆਰ ਹੋਣਾ ਪਏਗਾ ਜਦੋਂ ਇਹ ਬੱਸਾਂ ਜਿਹੜੀਆਂ ਰੁਕ ਜਾਣਗੀਆਂ। ਚੱਕਾ ਜਾਮ ਜਿਹੜਾ ਕੀ ਆ ਬੱਸਾਂ ਦਾ ਹੋ ਜਾਏਗਾ ਤੇ ਉਸ ਤੋਂ ਬਾਅਦ ਸਵਾਰੀਆਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰ ਹੋਣਾ ਪਵੇਗਾ। ਤੇ ਇਹ ਕਿਤੇ ਨਾ ਕਿਤੇ ਖਬਰ ਜਿਹੜੀ ਆ ਬੱਸ ਸਟੈਂਡ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਜੁੜੇ ਰਹੋ Ludhiana Live ਨਾਲ, ਸੇਵਾ ਨਾਲ ਸੇਵਾ ਸਿੰਘ ਜੀ ਨਾਲ ਯੂਮ ਰਿਪੋਰਟ। ਧੰਨਵਾਦ।